ਆ ਇੱਕ ਪੀਯੂ ਦਾ ਸਾਬਕਾ ਪ੍ਰਧਾਨ ਰਿਹਾ, ਇਹਦੀ ਸਟੇਟਮੈਂਟ ਹੈ, ਕਹਿੰਦਾ ਜਦੋਂ ਤੋਂ ਮੈਂ ਪੀਯੂ ਦੇ ਵਿੱਚ ਦਾੜ੍ਹੀ ਰੱਖ ਕੇ ਜਾਣ ਲੱਗ ਗਿਆ, ਪੱਗ ਬੰਨ੍ਹ ਕੇ ਜਾਂਦਾ, ਉਦੋਂ ਤੇ ਕਹਿੰਦਾ ਸੈਂਟਰ ਨੂੰ ਮੇਰੀ ਪੱਗ ਵੀ ਚੁਭਣ ਲੱਗ ਗਈ ਆ, ਮੇਰੀ ਦਾੜ੍ਹੀ ਵੀ ਚੁਭਣ ਲੱਗ ਗਈ ਆ। ਕਹਿੰਦਾ ਇਹ ਗੁਰੂ ਦਾ ਸਰੂਪ ਆ। ਕਹਿੰਦਾ ਜਦੋਂ ਤੇ ਮੈਂ ਆਪਣੇ ਆਪ ਨੂੰ ਦਾੜ੍ਹੀ ਰੱਖ ਕੇ ਦਸਤਾਰ ਬੰਨ੍ਹ ਕੇ ਪੀਯੂ ਵਿੱਚ ਜਾਂਦਾ ਤੇ ਜਿਹੜੇ ਉੱਥੇ ਪੀਯੂ ਦੇ ਵਿੱਚ ਪੁਲਿਸ ਵਾਲੇ ਖੜ੍ਹੇ ਹੁੰਦੇ ਆ, ਕਹਿੰਦੇ ਉਹਨਾਂ ਦੇ ਹਿਰਦੇ ਬਲੁੱਧੜੇ ਜਾਂਦੇ ਆ, ਉਹ ਮੇਰੀ ਪੱਗ ਤੋਂ ਮੇਰੀ ਦਾੜ੍ਹੀ ਤੋਂ ਸੜਦੇ ਆ। ਕਹਿੰਦਾ ਜਦੋਂ ਤੋਂ ਮੈਂ ਦਾੜ੍ਹੀ ਰੱਖ ਲਈ, ਮੈਂ ਪੱਗ ਬੰਨ੍ਹਣੀ ਸ਼ੁਰੂ ਕਰ ਦਿੱਤੀ, ਕਹਿੰਦਾ ਮੈਂ ਆਪਣੇ ਆਪ ਨੂੰ ਗੁਰਸਿੱਖ ਸਿੱਖ ਸਮਝਣ ਲੱਗ ਗਿਆ, ਕਿਉਂਕਿ ਇਹ ਸਾਡੀ ਗੁਰੂਆਂ ਦੀ ਪਛਾਣ ਹੈ। ਪੱਗ ਬੰਨ੍ਹਣੀ, ਦਾੜ੍ਹੀ ਰੱਖਣੀ ਮਾੜੀ ਗੱਲ ਨਹੀਂ ਹੈਗੀ। ਮੈਂ ਕੱਟੀ ਹੈ, ਕੋਈ ਰੱਖਦਾ ਹੈ, ਕਿਸੇ ਨੇ ਕੱਟੀ ਹੈ, ਕਿਸੇ ਨੇ ਪੱਗ ਬੰਨ੍ਹੀ ਹੈ, ਕਿਸੇ ਨੇ ਪੱਗ ਨਹੀਂ ਬੰਨ੍ਹੀ। ਇਹ ਵਿਸ਼ਾ ਜਿਹੜਾ ਹੈਗਾ, ਇੱਕ ਤਾਂ ਅਸੀਂ ਕਹਿ ਸਕਦੇ ਹਾਂ ਕਿ ਆਪਣਾ ਵੀ ਹੋ ਸਕਦਾ, ਨਿੱਜੀ ਮਸਲਾ ਵੀ ਹੋ ਸਕਦਾ, ਔਰ ਅਸੀਂ ਇਹਨੂੰ ਗੁਰੂ ਸਾਹਿਬਾਂ ਨਾਲ ਜੋੜ ਕੇ ਵੀ ਵੇਖਦੇ ਹਾਂ। ਗੁਰੂ ਸਾਹਿਬ ਜੀ ਦੀ ਜੇ ਪੂਰੇ ਸਰੂਪ ਦੀ ਗੱਲ ਕਰੀਏ, ਅਸੀਂ ਗੁਰੂ ਸਾਹਿਬ ਜੀ ਦੀ ਸਰੂਪ ਦੀ ਗੱਲ ਕਰੀਏ, ਜਿਨ੍ਹਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਜੇ ਉਹਨਾਂ ਦੀ ਗੱਲ ਕਰੀਏ, ਉਹਨਾਂ ਵਿੱਚ ਕੋਈ ਹਿੰਦੂ ਵੀ ਨੇ, ਕੋਈ ਮੁਸਲਮਾਨ ਵੀ ਨੇ। ਉਹਨਾਂ ਨੂੰ ਮੈਂ ਇਸ ਕਰਕੇ ਹਿੰਦੂ ਕਿਹਾ, ਉਹ ਕਿਤੇ ਇਹ ਨਹੀਂ ਕਹਿੰਦੇ ਕਿ ਅਸੀਂ ਹਿੰਦੂ ਹਾਂ, ਉਹ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ। ਉਹ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਖਾਲਸਾ ਬਣ ਗਏ ਨੇ। ਜਿਹੜਾ ਜਾਤਾਂ ਪਾਤਾਂ ਤੋਂ ਉੱਪਰ ਉੱਠ ਜਾਂਦਾ, ਉਹ ਖਾਲਸਾ ਬਣ ਜਾਂਦਾ। ਉਹ ਖਾਲਸਾ ਦਾ ਮਤਲਬ ਹੁੰਦਾ ਮਿਲਾਵਟ ਤੋਂ ਰਹਿਤ। ਤੁਸੀਂ ਸਰੂਪ ਪਾਓ, ਤੁਸੀਂ ਦਾੜ੍ਹੀ ਰੱਖੋ, ਤੁਸੀਂ ਕਿਰਪਾਨਾਂ ਪਾਓ, ਤੁਸੀਂ ਕਛਹਿਰੇ ਪਾਓ, ਤੁਸੀਂ ਨਿਤਨੇਮ ਕਰੋ, ਪਰ ਇੱਕ ਗੱਲ ਨੂੰ ਕਦੇ ਨਾ ਭੁੱਲਿਓ, ਜਦੋਂ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਗੋਸ਼ਟ ਕੀਤੀ ਹੈ ਤੇ ਗੁਰੂ ਸਾਹਿਬ ਜੀ ਨੂੰ ਜਦੋਂ ਸਿੱਧਾਂ ਨੇ ਪੁੱਛਿਆ ਕਵਣ ਗੁਰੂ ਤਿਸ ਕਾ ਤੂੰ ਚੇਲਾ, ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਸ਼ਬਦ ਗੁਰੂ ਸੁਰਤੋਂ ਚੇਲਾ। ਅਸੀਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਮਨ ਜਿੱਤਣ ਦੀ ਗੱਲ ਕਰਦੀ ਹੈ, ਮਨ ਜਿੱਤੇ ਜਗ ਜੀਤ। ਤੇ ਗੁਰੂ ਸਾਹਿਬ ਜੀ ਕਹਿੰਦੇ ਮੂਤ ਪਲੀਤੀ ਕੱਪੜ ਹੋਏ ਲੈ ਸਾਬਣ ਲਈਏ ਧੋਏ, ਭਰੀਏ ਮਤ ਪਾਪਾ ਕੇ ਸੰਗੋ ਧੋਵੇ ਨਾਵੇ ਕੇ ਰੰਗ। ਕਹਿੰਦੇ ਗਿਆਨ ਸਮਝ ਨਾਲ ਜਿਹੜੇ ਮਨ ਦੇ ਮੈਲੇ ਵਿਚਾਰ ਆ ਉਹ ਧੋਤੇ ਜਾਂਦੇ ਆ। ਜੇ ਮਨ ਦੇ ਵਿੱਚ, ਦਿਮਾਗ ਵਿੱਚ ਮਾੜੇ ਵਿਚਾਰ ਹੋਣਗੇ, ਉਹਨੂੰ ਚੰਗੇ ਵਿਚਾਰਾਂ ਨਾਲ ਧੋਤਾ ਜਾਂਦਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਹੁਣ ਅਸੀਂ ਆਪਣੇ ਆਪ ਨੂੰ ਬਾਹਰੋਂ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਹਾਂ ਅਸੀਂ ਸਿੱਖ ਹਾਂ, ਅਸੀਂ ਦਸਤਾਰ ਬੰਨ੍ਹੀ ਹੈ, ਦਸਤਾਰ ਮੈਂ ਵੀ ਬੰਨ੍ਹੀ ਹੈ, ਜਿਹਨੂੰ ਵਧੀਆ ਲੱਗਦੀ ਹੈ ਬੰਨੋ, ਕੋਈ ਚੱਕਰ ਨਹੀਂ, ਦਸਤਾਰ ਬੰਨ੍ਹਣੀ ਮਾੜੀ ਗੱਲ ਨਹੀਂ। ਦਸਤਾਰ ਬਹੁਤ ਕੌਮਾਂ ਦੇ ਵਿੱਚ ਬੰਨ੍ਹੀ ਜਾਂਦੀ ਹੈ, ਮੁਸਲਮਾਨਾਂ ਦੇ ਵਿੱਚ ਵੀ ਦਸਤਾਰ ਬੰਨ੍ਹੀ ਜਾਂਦੀ ਹੈ, ਰਾਜਸਥਾਨੀ ਵੀ ਬੰਨ੍ਹਦੇ ਨੇ, ਹਰਿਆਣਵੀ ਵੀ ਬੰਨ੍ਹਦੇ ਨੇ ਤੇ ਇਰਾਨੀ ਵੀ ਬੰਨ੍ਹਦੇ ਸੀਗੇ। ਪਹਿਲੇ ਪਹਿਲੇ ਅੰਗਰੇਜ਼ ਗੋਰੇ ਵੀ ਬੰਨ੍ਹਦੇ ਹੁੰਦੇ ਸੀਗੇ ਬਹੁਤ ਸਾਲ ਪਹਿਲਾਂ। ਫਿਰ ਉਹਨਾਂ ਨੇ ਹੌਲੀ ਹੌਲੀ ਟੋਪੀ ਪਾਉਣੀ ਸ਼ੁਰੂ ਕਰ ਦਿੱਤੀ, ਕਿਉਂਕਿ ਪੱਗ ਬੰਨ੍ਹਣ 'ਚ ਟਾਈਮ ਲੱਗਦਾ, ਟੋਪੀ ਪਾਉਣ 'ਚ ਸਿਰ 'ਤੇ ਲੈਣੀ ਹੋਰ ਰੱਖ ਸਿਰ ਤੋਂ ਲਾਹੁਣੀ ਸੌਖੀ ਹੋ ਜਾਂਦੀ ਹੈ। ਪਰ ਸਾਨੂੰ ਸਾਡੀ ਪੱਗ ਪਿਆਰੀ ਹੈ, ਅਸੀਂ ਇਸ ਕਰਕੇ ਮੈਨੂੰ ਪੱਗ ਪਿਆਰੀ ਹੈ, ਮੈਨੂੰ ਦਸਤਾਰ ਪਿਆਰੀ ਹੈ, ਮੈਂ ਦਸਤਾਰ ਬੰਨ੍ਹਦਾ। ਦਾੜ੍ਹੀ ਰੱਖਣੀ, ਪੱਗ ਬੰਨ੍ਹਣੀ, ਗਾਤਰਾ ਪਾਉਣਾ, ਕਛਹਿਰਾ ਪਾਉਣਾ, ਨਿਤਨੇਮ ਕਰਨਾ ਮਾੜਾ ਨਹੀਂ। ਪਰ ਤੁਸੀਂ ਇਹ ਗੱਲ ਕਹੋ ਕਿ ਬਾਹਰੀ ਸਰੂਪ ਨੂੰ ਹੀ ਅਸੀਂ ਸਿੱਖੀ ਸਮਝੀਏ, ਤੇ ਇੱਦਾਂ ਦੇ ਨਕਲੀ ਸਿੱਖ RSS ਨੇ ਕਈ ਤਿਆਰ ਕਰ ਦਿੱਤੇ ਆ। ਸਿੱਖਾਂ ਦੇ ਇਤਿਹਾਸ ਦੇ ਵਿੱਚ ਵੀ 99% ਫੇਕ ਚੀਜ਼ਾਂ ਲਿਖੀਆਂ ਹੋਈਆਂ, ਉਹ ਚੀਜ਼ਾਂ ਲਿਖੀਆਂ ਹੋਈਆਂ ਜਿਹੜੇ ਮਨ ਮਤ ਤੇ ਖੜਦੀਆਂ ਨੇ। ਜਿਸ ਮਨਮਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਕਾਰਦੀ ਆ, ਉਹੀ ਮਨਮਤ ਸਾਡੇ ਇਤਿਹਾਸ ਦੇ ਵਿੱਚ ਲਿਖੀਆਂ ਹੋਈਆਂ ਨੇ ਔਰ ਇਤਿਹਾਸ RSS ਦੇ ਵੱਲੋਂ ਤਿਆਰ ਕੀਤਾ ਜਾ ਰਿਹਾ।
ਤੁਸੀਂ ਸੂਰਜ ਪ੍ਰਕਾਸ਼ ਸੰਤੋਖ ਸਿੰਘ ਦਾ ਗ੍ਰੰਥ ਪੜ੍ਹ ਲਓ। ਸੰਤੋਖ ਸਿੰਘ ਸੂਰਜ ਪ੍ਰਕਾਸ਼ ਲਿਖਣ ਤੋਂ ਪਹਿਲਾਂ ਆਦਿ ਸ਼ਕਤੀ ਦੁਰਗਾ ਨੂੰ ਯਾਦ ਕਰਦਾ ਹੈ, ਤਾਂ ਜਾ ਕੇ ਕਹਿੰਦਾ, ਇਹ ਮਾਤਾ ਰਾਣੀ, ਇਹ ਦੁਰਗਾ, ਇਹ ਆਦਿ ਸ਼ਕਤੀ ਮੈਨੂੰ ਬਲ ਦੇ ਕਿ ਮੈਂ ਦਸਾਂ ਗੁਰੂਆਂ ਦਾ ਇਤਿਹਾਸ ਨੂੰ, ਉਹਨਾਂ ਦੀ ਗੱਲਾਂ ਬਾਤਾਂ ਨੂੰ, ਉਹਨਾਂ ਦੇ ਵਿਚਾਰਾਂ ਨੂੰ ਲਿਖ ਸਕਾਂ। ਇਹ ਸੰਤੋਖ ਸਿੰਘ ਸੂਰਜ ਪ੍ਰਕਾਸ਼ ਲਿਖਣ ਤੇ ਪਹਿਲਾਂ ਬੋਲ ਰਿਹਾ। ਉਹਨੇ ਇਹ ਗੱਲ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਜ਼ਿਕਰ ਵੀ ਕੀਤੀ ਹੈ, ਜਿਹੜੇ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਜਿਹੜੇ ਸਾਡੇ ਪ੍ਰਚਾਰਕ ਨੇ ਉਹ ਵਿਚਾਰਦੇ ਨੇ ਗੁਰੂਆਂ ਗੁਰਦੁਆਰਿਆਂ ਦੇ ਵਿੱਚ। ਇਸ ਕਰਕੇ ਮੈਂ ਤਾਂ ਗੱਲ ਇਹ ਕਰਦਾ, ਜੇ ਸਿੱਖਾਂ ਦੀ ਬ੍ਰੇਨ ਵਾਸ਼ ਦੀ ਗੱਲ ਕਰੀਏ ਤਾਂ 250 300 ਸਾਲ ਪਹਿਲਾਂ ਹੀ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖਾਂ ਦਾ ਬ੍ਰੇਨ ਵਾਸ਼ ਹੀ ਹੋਇਆ। ਗੁਰੂ ਸਾਹਿਬ ਵਾਲੀ ਜਿਹੜੀ ਸਿੱਖੀ ਸੀ, ਗੁਰੂ ਨਾਨਕ ਦੇਵ ਵਾਲੀ ਜਿਹੜੀ ਸਿੱਖੀ ਸੀ, ਉਹ ਦਸਾਂ ਪਾਤਸ਼ਾਹੀਆਂ ਤੱਕ ਹੀ ਰਹਿ ਗਈ, ਜਾਂ ਇਹ ਕਹਿ ਲਓ ਬਾਬਾ ਬੰਦਾ ਸਿੰਘ ਬਹਾਦਰ ਤੱਕ ਰਹਿ ਗਈ। ਉਹ ਤੋਂ ਬਾਅਦ ਜਿਹੜੀ ਸਿੱਖੀ ਹੈ ਉਹ ਹਿੰਦੂ ਜਿੱਦਾਂ ਮੂਰਤੀ ਪੂਜਨ ਕਰਦੇ ਨੇ, ਹਿੰਦੂ ਜਿੱਦਾਂ ਅਰਦਾਸਾਂ ਕਰਦੇ ਨੇ, ਜੋ ਸਿਸਟਮ ਹੈ ਸਾਰਾ ਕੁਝ ਸਿੱਖਾਂ ਨੂੰ ਦਿੱਤਾ ਗਿਆ, ਰਲਖੰਡ ਬਣਾਇਆ ਗਿਆ, ਮਿਲਦਾ ਜੁਲਦਾ ਬਣਾਇਆ ਗਿਆ। ਜਿੱਥੇ ਗੁਰੂ ਸਾਹਿਬ ਜੀ ਨੇ ਸ਼ਬਦ ਨੂੰ ਗੁਰੂ ਕਿਹਾ, ਗਿਆਨ ਨੂੰ ਗੁਰੂ ਕਿਹਾ, ਉੱਥੇ ਹੀ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਦੇ ਹਾਂ, ਮੱਥਾ ਟੇਕਦੇ ਹਾਂ। ਅਸੀਂ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਅਖੰਡ ਪਾਠ ਕਰਾਉਂਦੇ ਹਾਂ, ਅਸੀਂ ਫਿਰ ਅਖੰਡ ਪਾਠ ਦੇ ਰੇਟ ਲਾ ਕੇ ਪੈਸੇ ਕਮਾਉਂਦੇ ਹਾਂ, ਅਸੀਂ ਨਗਰ ਕੀਰਤਨ ਕੱਢਦੇ ਹਾਂ, ਅਸੀਂ ਪ੍ਰਭਾਤ ਫੇਰੀ ਕੱਢਦੇ ਹਾਂ, ਅਸੀਂ ਕਹਿੰਦੇ ਹਾਂ ਕਿ ਸਾਨੂੰ ਖੁਸ਼ੀ ਬਹੁਤ ਹੈ। ਇਹ ਪੈਸਾ ਇਕੱਠਾ ਕਰਨ ਦਾ ਜਰੀਆ ਹੈ। ਪੰਚਮ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਇਸ ਕਰਕੇ ਨਹੀਂ ਲਿਖਿਆ ਸੀ ਕਿ ਤੁਸੀਂ ਰੋਡਾਂ ਤੇ ਘੁਮਾ ਕੇ ਪੈਸਾ ਇਕੱਠਾ ਕਰਕੇ ਮੇਰੀ ਬੇਇੱਜ਼ਤੀ ਕਰੋ। ਗੁਰੂ ਗ੍ਰੰਥ ਸਾਹਿਬ ਜੀ ਮੈਂਟਲੀ ਮਾਈਂਡ ਦੇ ਵਿਕਾਸ ਦੇ ਲਈ ਲਿਖਿਆ ਗਿਆ ਸੀ। ਨਗਰ ਕੀਰਤਨ ਨਾ ਪ੍ਰਭਾਤ ਫੇਰੀਆਂ ਨਾ ਨਗਰ ਕੀਰਤਨ ਦਸਾਂ ਪਾਤਸ਼ਾਹੀਆਂ ਵੇਲੇ ਕਿਤੇ ਨਹੀਂ ਨਿਕਲਦੇ ਸੀਗੇ। ਇਹ ਸਾਰਾ ਕੁਝ ਗੁਰੂ ਸਾਹਿਬਾਂ ਦੀ ਜੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਹੁੰਦਾ ਹੈ ਸਭ ਕੁਝ, ਕਿਉਂਕਿ ਸਿੱਖਾਂ ਨੂੰ ਹਿੰਦੂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਅੱਜ ਨਹੀਂ ਕੀਤੀ ਗਈ, ਇਹ 250 ਸਾਲ ਪਹਿਲਾਂ ਹੀ ਕੀਤੀ ਗਈ ਹੈ। ਇਸ ਕਰਕੇ ਮੈਂ ਕਹਿੰਦਾ ਜਿਹੜੀ ਬਾਣੀ ਦਾ ਨਾਂ ਦੇ ਕੇ ਗੁਰਦੁਆਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਜਿਹੜੇ ਗ੍ਰੰਥ ਪ੍ਰਚਾਰੇ ਜਾ ਰਹੇ ਨੇ, ਦਸਮ ਗ੍ਰੰਥ, ਸੂਰਜ ਪ੍ਰਕਾਸ਼ ਗ੍ਰੰਥ, ਇਹ ਗ੍ਰੰਥ ਤਾਂ ਸਿੱਖਾਂ ਦੇ ਵੈਸੇ ਵੀ ਨਹੀਂ ਸੀ। ਇਹਨਾਂ ਵਿੱਚ ਤਾਂ ਸਿੱਖਾਂ ਦੇ ਬਾਰੇ, ਗੁਰੂ ਸਾਹਿਬਾਂ ਦੇ ਬਾਰੇ ਤਾਂ ਕਿਰਦਾਰ ਮੈਲਾ ਲਿਖਿਆ ਹੋਇਆ ਇਹਨਾਂ ਵਿੱਚ, ਫਿਰ ਪ੍ਰਚਾਰੇ ਕਿਉਂ ਜਾ ਰਹੇ ਨੇ? ਮਸਲਾ ਸਾਰਾ ਗੋਲਕਾਂ ਦਾ ਹੈ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੋਡਾਂ ਤੇ ਘੁਮਾ ਕੇ ਨਗਰ ਕੀਰਤਨ ਦਾ ਰੂਪ ਦੇ ਕੇ ਪੈਸਾ ਇਕੱਠਾ ਕਰ ਸਕਦੇ ਹਾਂ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਬਹਿ ਕੇ ਉਹ ਕੂੜ ਪ੍ਰਚਾਰ ਗ੍ਰੰਥ ਪ੍ਰਚਾਰ ਕੇ ਪੈਸਾ ਇਕੱਠਾ ਕਿਉਂ ਨਹੀਂ ਕਰ ਸਕਦੇ? ਧੰਦਾ, ਬਿਜ਼ਨਸ, ਪੂਜਾ ਪਾਠ, ਸੰਸਾਰ ਕੀ ਕਾਰ, ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਇਹ, ਠੀਕ ਹੈ। ਤੇ ਇਸ ਕਰਕੇ ਪੁਜਾਰੀ ਜਿਹੜਾ ਹੈ ਬੜਾ ਸ਼ਾਤਰ ਹੈ। ਪੁਰਾਣੇ ਸਮੇਂ ਦੇ ਵਿੱਚ ਜਦੋਂ ਕਿਸੇ ਪੁਜਾਰੀ ਨੇ ਕਿਸੇ ਔਰਤ ਦਾ, ਕਿਸੇ ਲੜਕੀ ਦਾ ਬਲਾਤਕਾਰ ਕਰਨਾ ਹੁੰਦਾ ਸੀ ਨਾ, ਜਦੋਂ ਉਹਨੂੰ ਕਿਸੇ ਔਰਤ ਦੇ ਜਾਂ ਕਿਸੇ ਲੜਕੀ ਦੇ ਅੰਗ ਬੜੇ ਸੋਹਣੇ ਲੱਗਦੇ ਸੀ, ਸਰੀਰ ਬੜਾ ਸੋਹਣਾ ਲੱਗਦਾ ਸੀ, ਤੇ ਉਹ ਆਪ ਕਹਿੰਦਾ ਹੁੰਦਾ ਸੀ, ਜੇ ਤੁਸੀਂ ਆਪਣੀ ਲੜਕੀ ਦੀ ਸ਼ਾਦੀ ਕਰਨੀ ਹੈ, ਇੱਕ ਰਾਤ ਆਪਣੀ ਲੜਕੀ ਨੂੰ ਮੰਦਿਰ ਵਿੱਚ ਛੱਡ ਕੇ ਜਾਓ, ਮੇਰੀ ਸਿੱਧੀ ਰੱਬ ਨਾਲ ਗੱਲਬਾਤ ਹੈ। ਜੇ ਇੱਕ ਦਿਨ ਲੜਕੀ ਮੰਦਿਰ ਵਿੱਚ ਰਹੇਗੀ ਤੇ ਰੱਬ ਨੂੰ ਭੇਟ ਚੜ੍ਹ ਜਾਏਗੀ, ਭਾਵ ਕਿ ਰੱਬ ਨੂੰ ਪ੍ਰਵਾਨ ਹੋ ਜਾਏਗੀ। ਪਰ ਰੱਬ ਦੀ ਪ੍ਰਵਾਨਗੀ ਦੇ ਲਈ ਪੁਜਾਰੀ ਇਹ ਗੱਲ ਕਹਿ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਸੀ। ਪੁਜਾਰੀ ਜਦੋਂ ਲੜਕੀ ਇੱਕ ਰਾਤ ਮੰਦਿਰ ਵਿੱਚ ਰਹਿੰਦੀ ਸੀ, ਪੁਜਾਰੀ ਬਲਾਤਕਾਰ ਕਰਦਾ ਸੀ, ਸ਼ੋਸ਼ਣ ਕਰਦਾ ਸੀ। ਇਹ ਅੱਜ ਵੀ ਹੁੰਦਾ ਹੈ। ਅੱਜ ਵੀ ਧਰਮ ਦੇ ਨਾਂ ਤੇ ਝੂਠ ਗੱਪਾਂ ਗਪੋੜਾਂ ਸੁਣਾਈਆਂ ਜਾਂਦੀਆਂ ਨੇ ਤੇ ਬਲਾਤਕਾਰ ਵੀ ਹੁੰਦੇ ਨੇ। ਗੱਲ ਮੇਰੀ ਇਹ ਹੈ, ਜੇ ਤਾਂ ਕਹਿੰਦੇ ਹੋ ਤੁਸੀਂ ਕਿ ਦਸਤਾਰ ਬੰਨ੍ਹ ਕੇ, ਦਾੜ੍ਹਾ ਰੱਖ ਕੇ, ਗਾਤਰਾ ਪਾ ਕੇ ਅਸੀਂ ਸਿੱਖ ਬਣ ਜਾਂਦੇ ਹਾਂ, ਅਸੀਂ ਬਾਹਰੀ ਭੇਖੀ ਤਾਂ ਬਣ ਜਾਂਦੇ ਹਾਂ, ਗੁਰੂ ਸਾਹਿਬਾਂ ਵਰਗੇ ਅਸੀਂ ਦਿਸਣ ਤਾਂ ਲੱਗ ਜਾਂਦੇ ਹਾਂ, ਪਰ ਅੰਦਰੋਂ ਅਸੀਂ ਗੁਰੂ ਨਾਨਕ ਵਰਗੀ ਜੁਰਤ ਨਹੀਂ ਪੈਦਾ ਕਰ ਸਕਦੇ। ਗੁਰੂ ਨਾਨਕ ਨੇ ਤਾਂ ਸਿੱਧਾਂ ਨੂੰ ਸਿੱਧਾ ਕਹਿਤਾ ਸੀ, ਜਿਹੜੀ ਸਿੱਧਾਂ ਨਾਲ ਜਦੋਂ ਗੋਸ਼ਟ ਹੋਈ ਕਿ ਭਾਈ ਸ਼ਬਦ ਗੁਰੂ ਸੁਰਤ ਧੁਨ ਚੇਲਾ ਹੈ, ਗਿਆਨ ਗੁਰੂ ਹੈ, ਮੈਂ ਤੁਹਾਡੇ ਵਾਂਗੂ ਨਹੀਂ ਕਿਤੇ ਮਾਲਾ ਹੱਥ 'ਚ ਮਾਥੇ ਤੇ ਲਿਖ ਹੱਥ ਮਾਲਾ ਵਾ ਨਾ ਲੋਗਨ ਰਾਮ ਖਲੋ ਨਾ ਜਾਣਾ, ਮੇਰਾ ਇਹੋ ਜਿਹਾ ਕੰਮ ਨਹੀਂ ਹੈ। ਮੈਂ ਦਿਮਾਗ ਦੇ ਵਿਕਾਸ ਦੀ ਗੱਲ ਕਰਦਾ, ਮਾਈਂਡ ਨੂੰ ਡਿਵੈਲਪ ਕਰਕੇ ਜਿਉਣ ਦੀ ਗੱਲ ਕਰਦਾ ਮੈਂ। ਇਹ ਗੁਰੂ ਨਾਨਕ ਦਾ ਫਲਸਫਾ ਹੈ ਤੇ ਅੱਜ ਇਸ ਫਲਸਫੇ ਤੇ ਅਸੀਂ ਕੋਸੋਂ ਦੂਰ ਆ ਤੇ ਪੁਜਾਰੀਆਂ ਦੇ ਐਸੇ ਜਾਲ ਵਿੱਚ ਫਸ ਗਏ ਆ ਜਿੱਥੇ ਝੂਠ, ਗੱਪ, ਗਪੋੜਾ ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ, ਉਹ ਗੁਰੂ ਸਾਹਿਬਾਂ ਦੇ ਨਾਂ ਤੇ ਵਿਕਦਾ ਹੈ। ਇਸ ਕਰਕੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ। ਅੱਜ ਸਿੱਖੀ ਜਿਹੜੀ ਹੈ ਉਹ ਰੁੜ ਰਹੀ ਹੈ। ਸਿੱਖੀ ਜਾਂ ਤਾਂ ਤੱਤੇ ਤਵੀ ਤੇ ਬਹਿ ਕੇ ਸ਼ਹੀਦ ਕਰ ਦਿੱਤੀ ਗਈ, ਸਿੱਖੀ ਨੂੰ ਜਾਂ ਤਾਂ ਸਰੀਰ ਤੋਂ ਸੀਸ ਧੜ ਜੁਦਾ ਕਰ ਦਿੱਤਾ ਗਿਆ, ਸਿੱਖੀ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ, ਸਿੱਖੀ ਨੂੰ ਦੋ ਘੋੜਿਆਂ ਦੇ ਬਦਲੇ ਵੇਚਿਆ ਗਿਆ। ਉਹ ਸਿੱਖੀ ਜਿਹਨੇ ਇੱਕ ਸੋਹਣੇ ਸਮਾਜ ਦੀ ਸਿਰਜਣਾ ਕੀਤੀ, ਉਹ ਸਿੱਖੀ ਨੂੰ ਅਸੀਂ ਗਵਾ ਲਈ। ਉਹ ਸਿੱਖੀ ਅੱਜ ਸਾਡੇ ਕੋਲ ਨਹੀਂ। ਅੱਜ ਜਿਹੜੀ ਸਾਡੇ ਕੋਲ ਸਿੱਖੀ ਹੈ ਉਹ ਵਿਖਾਵਿਆਂ ਵਾਲੀ ਸਿੱਖੀ ਹੈ, ਦਿਖਾਵਿਆਂ ਵਾਲੀ ਸਿੱਖੀ ਹੈ। ਜਿੱਦਾਂ ਜਨਾਨੀ ਗਹਿਣਾ ਪਾ ਕੇ ਆਪਣੇ ਗਹਿਣੇ ਹੋਰਾਂ ਔਰਤਾਂ ਨੂੰ ਦਿਖਾਉਂਦੀ ਆ, ਦੇਖ ਮੇਰੇ ਕੋਲ ਮਹਿੰਗਾ ਗਹਿਣਾ ਹੈ। ਅੱਜ ਅਸੀਂ ਇੱਦਾਂ ਹੀ ਨਕਲੀ ਸਿੱਖੀ ਨੂੰ ਧਾਰਨ ਕਰਕੇ ਲੋਕਾਂ ਨੂੰ ਵਿਖਾ ਰਹੇ ਹਾਂ, ਦੇਖ ਮੈਂ ਸਿੱਖ ਹਾਂ, ਪਰ ਜੁਰਤ ਗੁਰੂ ਨਾਨਕ ਵਾਲੀ ਅੰਦਰ ਹੈ ਨਹੀਂ। ਗੁਰੂ ਨਾਨਕ ਨੇ ਤਾਂ ਬਾਬਰ ਨੂੰ ਜਾਬਰ ਕਹਿਤਾ ਸੀ। ਉਹ ਜੁਰਤ ਲਿਆਣੀ ਇੰਨੀ ਸੌਖੀ ਗੱਲ ਨਹੀਂ ਹੈ। ਭੋਰਿਆਂ ਵਿੱਚ ਬਹਿ ਕੇ ਰਾਮ ਰਾਮ ਕਰਨਾ, ਵਾਹਿਗੁਰੂ ਵਾਹਿਗੁਰੂ ਕਰਨਾ ਤਾਂ ਬਹੁਤ ਸੌਖਾ ਹੈ। ਜਿੱਦਣ ਤੁਸੀਂ ਮਾੜੇ ਸਿਸਟਮ ਖਿਲਾਫ ਬੋਲਣ ਲੱਗ ਗਏ ਨਾ, ਉਦਣ ਪਤਾ ਲੱਗਣਾ ਕਿ ਸਿੱਖੀ ਔਰ ਸੱਚ ਕਿੰਨਾ ਹੈ।